ਫਰੂਟ ਐਂਡ ਵੈਜੀਟੇਬਲ ਮਰਚੈਂਟ ਐਸੋਸੀਏਸ਼ਨ ਵੱਲੋਂ ਸਬਜ਼ੀ ਮੰਡੀ ਵੱਲਾ ਵਿਖੇ ਮਨਾਇਆ ਗਿਆ ਲੋਹੜੀ ਦਾ ਤਿਉਹਾਰ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਐਸੋਸੀਏਸ਼ਨ ਦੇ ਪ੍ਰਧਾਨ ਚਰਨਜੀਤ ਸਿੰਘ ਬੱਤਰਾ ਅਤੇ ਸੀਨੀਅਰ ਮੀਤ ਪ੍ਰਧਾਨ ਹਰਪ੍ਰੀਤ ਸਿੰਘ ਹੈਪੀ ਨਿਜ਼ਾਮਪੁਰਾ ਨੇ ਦੱਸਿਆ ਕਿ ਲੋਹੜੀ ਦੇ ਤਿਉਹਾਰ ਦੀ ਰਸਮ ਪੁਰਾਤਨ ਸਮੇਂ ਤੋਂ ਸਬਜ਼ੀ ਮੰਡੀ ਵਿਖੇ ਚੱਲਦੀ ਆ ਰਹੀ ਹੈ। ਇਸ ਤਿਉਹਾਰ ਵਿੱਚ ਸਮੂਹ ਆੜ੍ਹਤੀਆਂ ਵੱਲੋਂ ਰਲ ਮਿਲ ਕੇ ਲੋਹੜੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਸੋ ਅੱਜ ਲੋਹੜੀ ਹੈ, ਇਸ ਕਰਕੇ ਸਾਰੇ ਹੀ ਆੜ੍ਹਤੀਆਂ ਵੱਲੋਂ ਲੋਹੜੀ ਦਾ ਪਵਿੱਤਰ ਤਿਉਹਾਰ ਬੜੀ ਧੂਮ-ਧਾਮ ਅਤੇ ਸ਼ਰਧਾ ਨਾਲ ਮਨਾਇਆ ਜਾਂਦਾ ਹੈ।
ਹਾਂਜੀ ਸਰ, ਲੋਹੜੀ ਦੇ ਮੌਕੇ ਤੇ ਦੇਸ਼ ਵਾਸੀਆਂ ਨੂੰ ਕੀ ਕਹਿਣਾ?
ਦੇਖੋ, ਜਿਵੇਂ ਸਾਡੇ ਪ੍ਰਧਾਨ ਜੀ ਨੇ ਦੱਸਿਆ ਵੀ ਸਾਡੀ ਇੱਕ ਮੰਡੀ ਦੀ ਰੀਤ ਹੈ, ਹਰੇਕ ਸਾਲ ਅਸੀਂ ਅ, ਲੋਹੜੀ ਵਾਲੇ ਦਿਨ ਐਵੇਂ ਅ, ਅ, ਲੋਹੜੀ ਬਾਲ ਕੇ ਸਾਰੇ ਭਰਾਵਾਂ ਦੇ ਨਾਲ ਇਕੱਠੇ ਹੋ ਕੇ ਜਿਹੜਾ ਲੋਹੜੀ ਦਾ ਜਸ਼ਨ ਮਨਾਈਦਾ ਵਾ। ਔਰ ਇਸ ਮੈਂ ਸਾਰੇ ਦੇਸ਼ ਵਾਸੀਆਂ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਜੀ।
ਦੇਖੋ ਜੀ, ਇਹ ਸਾਡੀ ਬਹੁਤ ਪੁਰਾਣੀ ਚੱਲ ਰਿਹਾ ਵਾ, ਪੁਰਾਣੀ ਮੰਡੀ ਤੋਂ ਹੀ, ਤੇ ਲੋਹੜੀ ਵਾਲੇ ਦਿਨ ਅਸੀਂ ਲੋਹੜੀ ਬਾਲਦੇ ਹਾਂ ਤੇ ਉਹਨੂੰ ਹੀ ਮੁੱਖ ਰੱਖਦੇ ਹੋਏ ਅਸੀਂ ਅੱਜ ਲੋਹੜੀ ਦਾ ਤਿਉਹਾਰ ਮਨਾਇਆ। ਇਸ ਮੌਕੇ 'ਤੇ ਸਾਰੇ ਹੀ ਮੈਂ ਆੜ੍ਹਤੀ ਭਰਾਵਾਂ ਨੂੰ ਲੱਖ ਲੱਖ ਵਧਾਈ ਦਿੰਦਾ ਜੀ।
ਹਾਂਜੀ, ਆਪਣਾ
ਜੀ, ਅੰਮ੍ਰਿਤਸਰ ਫਰੂਟ ਐਂਡ ਵੈਜੀਟੇਬਲ ਮਰਚੈਂਟ ਐਸੋਸੀਏਸ਼ਨ ਵੱਲੋਂ ਮੈਂ ਤੇ ਪ੍ਰਧਾਨ ਜੀ ਅ, ਸਰੂ- ਸਮੂਹ ਦੇਸ਼ ਵਾਸੀਆਂ ਨੂੰ ਮਕਰ ਸੰਕ੍ਰਾਂਤੀ ਅਤੇ ਲੋਹੜੀ ਦੀ ਲੱਖ ਲੱਖ ਵਧਾਈ ਦਿੰਦੇ ਹਾਂ।
ਲੋਹੜੀ ਦਾ ਤਿਉਹਾਰ ਮਨਾਇਆ ਗਿਆ, ਉਹਦੇ ਬਾਰੇ?
ਮੈਂ ਬਿੱਲਾ ਜੋਸਨ ਨਿਜ਼ਾਮਪੁਰ, ਪ੍ਰੈਸ ਸਕੱਤਰ, ਅੰਮ੍ਰਿਤਸਰ ਫਰੂਟ ਐਂਡ ਵੈਜੀਟੇਬਲ ਮਰਚੈਂਟ ਐਸੋਸੀਏਸ਼ਨ।
ਅੱਜ ਦਾ ਜਿਹੜਾ ਪਵਿੱਤਰ ਦਿਹਾੜਾ ਨਾ, ਇਹ ਅਸੀਂ ਪੁਰਾਣੀ ਮੰਡੀ ਤੋਂ ਬਹੁਤ ਚਿਰ ਤੋਂ ਮਨਾਉਂਦੇ ਆ ਰਹੇ ਹਾਂ। ਕਿਸੇ ਵੇਲੇ ਕੋਈ ਇਹੋ ਜਿਹੀ ਮਿਸ ਹੈਪਨਿੰਗ ਨਹੀਂ ਹੋ ਜੇ ਕਿਸੇ ਕੋਈ, ਤੇ ਉਸ ਕਰਕੇ ਅਸੀਂ ਨਹੀਂ ਮਨਾਉਂਦੇ। ਬਾਕੀ ਇਹ ਬਹੁਤ ਖੁਸ਼ੀਆਂ ਭਰਿਆ ਤਿਉਹਾਰ ਆ, ਸਾਰਿਆਂ ਨੂੰ ਰਲ ਮਿਲ ਕੇ ਇਸੇ ਤਰ੍ਹਾਂ ਮਨਾਉਣਾ ਚਾਹੀਦਾ। ਤੇ ਅਸੀਂ ਮਾਲਕ ਦੇ ਗੁਰੂ ਰਾਮਦਾਸ ਦੇ ਚਰਨਾਂ 'ਚ ਇੱਕ ਬੇਨਤੀ ਕਰਦੇ ਹਾਂ ਕਿ ਮਾਲਕ ਇਹ ਜਿਹੜਾ ਦਿਨ ਸਾਰਿਆਂ ਨੂੰ ਖੁਸ਼ ਖੁਸ਼ ਕੇ ਲਿਆਵੇ, ਤੰਦਰੁਸਤੀ ਦੇਵੇ। ਔਰ ਇੱਕ ਤੁਹਾਡੇ ਮੀਡੀਆ ਇੱਕ ਪਬਲਿਕ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਵੀ ਜਿਹੜਾ ਚਾਈਨਾ ਡੋਰ ਦੇ ਨਾਲ ਗੁੱਡੀ ਨਾ ਉਡਾਈ ਜਾਵੇ, ਉਹ ਤੁਸੀਂ ਸਮਝ ਲਓ ਵੀ ਇੱਕ ਤਰ੍ਹਾਂ ਦਾ ਕਾਤਲ ਕਰਨ ਵਾਲਾ ਕੰਮ ਆ। ਕਿਸੇ ਕੋਈ ਰਸਤਾ ਅਣਜਾਣ ਆ, ਕੋਈ ਬੇਟੀ, ਕੋਈ ਬੇਟਾ ਕੋਈ ਜਾ ਰਿਹਾ, ਉਹਨੂੰ ਪਤਾ ਨਹੀਂ ਲੱਗਦਾ ਕਿ ਵੇਲੇ ਅੱਜ ਕੱਲ੍ਹ ਬੱਚਿਆਂ ਨੂੰ ਅਸੀਂ ਗਾੜੀ ਬਿਠਾਇਆ ਹੁੰਦਾ, ਉਹ ਬਹੁਤ ਵੱਡਾ ਨੁਕਸਾਨ ਹੁੰਦਾ। ਸੋ ਸਾਰੇ ਭਰਾਵਾਂ ਨੂੰ, ਜਿਹਨਾਂ ਗੁੱਡੀ ਉਡਾਉਣ ਵਾਲੇ, ਉਹਨੂੰ ਖਾਸ ਕਰਕੇ ਹੱਥ ਜੋੜ ਕੇ ਬੇਨਤੀ ਆ ਵੀ ਚਾਈਨਾ ਡੋਰ ਨਾਲ ਨਾ ਗੁੱਡੀ ਉਡਾਈ ਜਾਵੇ। ਸੋ ਮਾਲਕ ਸਾਰਿਆਂ ਨੂੰ ਚੜ੍ਹਦੀ ਕਲੇ ਰੱਖੇ, ਗੁਰੂ ਰਾਮਦਾਸ ਸਾਰਿਆਂ ਨੂੰ ਤੰਦਰੁਸਤੀ ਦੇਵੇ, ਖੁਸ਼ੀਆਂ ਖੇੜਿਆ ਦੇਵੇ। ਇਹੀ ਸਾਡੀ ਆਸਾ ਮੁਰਾਦਾਂ ਵਾ ਤੇ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ।